ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਵੈਜ ਬਰਗਰ, ਉਹ ਵੀ ਘਰੇ। ਰੇਹੜੀ ਵਾਲਾ ਬਰਗਰ ਬਹੁਤ ਜ਼ਿਆਦਾ ਟੇਸਟੀ ਬਣਦਾ ਤੇ ਹੈਲਦੀ ਬਹੁਤ ਜ਼ਿਆਦਾ, ਕਿਉਂਕਿ ਇਹਦੇ ਵਿੱਚ ਆਪਾਂ ਜੋ ਕੁਛ ਵੀ ਸਮਾਨ ਪਾਇਆ ਹੈ ਉਹ ਬਹੁਤ ਜ਼ਿਆਦਾ ਹੈਲਦੀ ਆ ਤੇ ਟੇਸਟੀ ਤਾਂ ਹੋਊਗਾ ਹੀ, ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲਾ ਹੈ ਇਸ ਤਰ੍ਹਾਂ ਬਣਾਉਂਗੇ ਤਾਂ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਉਬਲੇ ਹੋਏ ਆਲੂ ਲੈ ਲਏ ਆ। ਆਲੂ ਆ ਜਿਹੜੇ ਪਹਿਲਾਂ ਠੰਡੇ ਕਰ ਲੈਣੇ ਆ, ਜ਼ਿਆਦਾ ਗਰਮ ਆਲੂ ਨਹੀਂ ਹੋਣੇ ਚਾਹੀਦੇ, ਫਿਰ ਟਿੱਕੀਆਂ ਟੁੱਟ ਜਾਂਦੀ ਆ। ਹੁਣ ਆਪਾਂ ਇਹਦੇ ਵਿੱਚ ਧਨੀਆ ਪਾ ਲਿਆ ਥੋੜ੍ਹਾ ਜਿਹਾ ਤੇ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਜਿਹੜੀਆਂ ਉਹ ਵੀ ਪਾ ਲਵਾਂਗੇ। ਹੁਣ ਇੱਕ ਚਮਚ ਦੇ ਕਰੀਬ ਆਪਾਂ ਧਨੀਆ ਪਾਊਡਰ ਪਾ ਲਿਆ, ਥੋੜ੍ਹਾ ਜਿਹਾ ਆਪਾਂ ਜੀਰਾ ਪਾਵਾਂਗੇ ਇਹਦੇ ਵਿੱਚ, ਸਵਾਦ ਅਨੁਸਾਰ ਇਹਦੇ ਵਿੱਚ ਨੂਣ ਆ ਜਿਹੜਾ ਐਡ ਕਰ ਲਵਾਂਗੇ। ਅੱਧੇ ਚਮਚ ਦੇ ਕਰੀਬ ਆਪਾਂ ਆਲੂਆਂ ਦੇ ਹਿਸਾਬ ਨਾਲ ਜਿਹੜੀ ਹਲਦੀ ਪਾ ਲਈ ਆ ਤੇ ਸਵਾਦ ਅਨੁਸਾਰ ਹੀ ਮਿਰਚ ਐਡ ਕਰਾਂਗੇ। ਤੁਸੀਂ ਚਾਹੋ ਜਿਹੜਾ ਇਹਦੇ ਵਿੱਚ ਸ਼ਿਮਲਾ ਮਿਰਚ ਵੀ ਕੱਟ ਕੇ ਪਾ ਸਕਦੇ ਹੋ, ਉਹ ਵੀ ਵਧੀਆ ਹੁੰਦਾ ਹੈ। ਥੋੜ੍ਹੀ ਜਿਹੀ ਕਾਲੀ ਮਿਰਚ ਆਪਾਂ ਇਹਦੇ ਵਿੱਚ ਐਡ ਕਰਾਂਗੇ। ਲਾਲ ਮਿਰਚ ਬਿਲਕੁਲ ਘੱਟ ਪਾਈ ਹੈ ਬੱਚਿਆਂ ਕਰਕੇ। ਤੇ ਥੋੜ੍ਹਾ ਜਿਹਾ ਆਪਾਂ ਚਾਟ ਮਸਾਲਾ ਜਾਂ ਫਿਰ ਤੁਸੀਂ ਆਮਚੂਰ ਪਾਊਡਰ ਪਾ ਸਕਦੇ ਹੋ। ਇੱਕ ਚਮਚ ਮੈਂ ਇਹਦੇ ਵਿੱਚ ਚੌਲਾਂ ਦਾ ਆਟਾ ਪਾਇਆ ਤਾਂ ਕਿ ਬਾਈਂਡਿੰਗ ਵਧੀਆ ਹੋ ਜਾਵੇ। ਤੁਸੀਂ ਅਰਾਰੋਟ ਵੀ ਹੈ ਜਿਹੜਾ ਇਹਦੇ ਵਿੱਚ ਐਡ ਕਰ ਸਕਦੇ ਹੋ ਤੇ ਥੋੜ੍ਹਾ ਜਿਹਾ ਬੇਸਣ ਵੀ ਆ ਇੱਕ ਚਮਚ ਐਡ ਕਰ ਸਕਦੇ ਹੋ। ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਤੇ ਟਿੱਕੀ ਲਈ ਇਹ ਬਿਲਕੁਲ ਤਿਆਰ ਹੋ ਗਿਆ। ਦੂਜੀ ਸਾਈਡ ਤੇ ਆਪਾਂ ਬ੍ਰੈਡ ਕ੍ਰਮ ਲਿਆ ਏ, ਇਹਦੀਆਂ ਆਪਾਂ ਟਿੱਕੀਆਂ ਜਿਹੜੀਆਂ ਗੋਲ ਗੋਲ ਸ਼ੇਪ ਦੀਆਂ ਬਣਾ ਲਵਾਂਗੇ। ਨਾਰਮਲ ਟਿੱਕੀ ਨਾਲੋਂ ਜਿਹੜੀ ਵੱਡੀ ਟਿੱਕੀ ਆਪਾਂ ਬਣਾਵਾਂਗੇ, ਕਿਉਂਕਿ ਬਰਗਰ ਦੇ ਵਿੱਚ ਸੈੱਟ ਆ ਜਾਵੇ, ਵੱਡੀ ਟਿੱਕੀ ਜ਼ਿਆਦਾ ਵਧੀਆ ਰਹੂਗੀ। ਜਿੰਨੇ ਵੀ ਬਰਗਰ ਬਣਾਉਣੇ ਆ ਉਨੀਆਂ ਟਿੱਕੀਆਂ ਬਣਾ ਕੇ ਆਪਾਂ ਬ੍ਰੈਡ ਕ੍ਰਮ ਦੇ ਵਿੱਚ ਕੋਟ ਕਰ ਲਵਾਂਗੇ। ਮੈਂ ਦੋ ਟਿੱਕੀਆਂ ਭੁੱਲ ਗਈ ਸੀ, ਇੱਦਾਂ ਹੀ ਬ੍ਰੈਡ ਕ੍ਰਮ ਦੇ ਵਿੱਚ ਕੋਟ ਕਰ ਲਈਆਂ। ਪਰ ਤੁਸੀਂ ਇਹਦੇ ਤੇ ਨਾ ਥੋੜ੍ਹਾ ਜਿਹਾ ਮੈਦਾ ਇੱਕ ਚਮਚ ਲੈ ਕੇ 2-4 ਚਮਚ ਪਾਣੀ ਪਾ ਕੇ ਫਿਰ ਉਹਦੇ ਵਿੱਚ ਡੁਬੋ ਕੇ ਫਿਰ ਬ੍ਰੈਡ ਕ੍ਰਮ ਲਾਉਣਾ ਹੈ, ਨਹੀਂ ਤਾਂ ਖਿੱਲਰ ਜੇ ਜਾਂਦਾ ਹੈ ਬ੍ਰੈਡ ਕ੍ਰਮ। ਇਹਨੂੰ ਆਪਾਂ ਇਸ ਤਰ੍ਹਾਂ ਕੋਟ ਕਰ ਦੇਵਾਂਗੇ ਤੇ ਬਾਕੀ ਦੀਆਂ ਦੋ ਆਪਾਂ ਜਿਹੜੇ ਮੈਦੇ ਦੇ ਵਿੱਚ ਕੋਟ ਕਰਕੇ ਐਡ ਕਰਾਂਗੇ। ਤੁਸੀਂ ਟਿੱਕੀ ਬਣਾਉਣ ਤੋਂ ਬਾਅਦ ਸਾਈਡਾਂ ਜਿਹੜੀਆਂ ਪਲੇਟ ਤੇ ਥੋੜ੍ਹੀਆਂ ਜਿਹੀਆਂ ਇਸ ਤਰ੍ਹਾਂ ਘੁਮਾ ਦੇਣੀਆਂ ਨੇ, ਇਹਦੇ ਨਾਲ ਸ਼ੇਪ ਆ ਜਿਹੜੀ ਵਧੀਆ ਆ ਜੂਗੀ ਟਿੱਕੀ ਦੀ ਤੇ ਫਟੀ ਹੋਈ ਨਹੀਂ ਹੋਣੀ ਚਾਹੀਦੀ ਹੈਗੀ, ਬਿਲਕੁਲ ਵਧੀਆ ਟਿੱਕੀ ਹੋਣੀ ਚਾਹੀਦੀ ਆ। ਦੂਜੀ ਸਾਈਡ ਤੇ ਤਵਾ ਜਿਹੜਾ ਆਪਣਾ ਬਿਲਕੁਲ ਗਰਮ ਹੋ ਗਿਆ ਹੈ ਤੇ ਗੈਸ ਨੂੰ ਫਲੇਮ ਨੂੰ ਆ ਜਿਹੜਾ ਇੱਕ ਵਾਰੀ ਪਹਿਲਾਂ ਵੱਧ ਤੇ ਕਰਕੇ ਤੁਸੀਂ ਘਿਓ ਗਰਮ ਕਰ ਲੈਣਾ, ਉਸ ਤੋਂ ਬਾਅਦ ਮੀਡੀਅਮ ਫਲੇਮ ਤੇ ਟਿੱਕੀਆਂ ਪਕਾਉਣੀਆਂ ਨੇ, ਫਿਰ ਟਿੱਕੀਆਂ ਕ੍ਰਿਸਪੀ ਤੇ ਕੁਰਕਰੀਆਂ ਬਣਨਗੀਆਂ। ਤੁਸੀਂ ਜਿਹੜੇ ਟਿੱਕੀ ਇਸ ਤਰ੍ਹਾਂ ਬਣਾਉਣੀ ਆ, ਮੈਦੇ ਦੇ ਘੋਲ ਦੇ ਵਿੱਚ ਡੋਬ ਕੇ ਫਿਰ ਬ੍ਰੈਡ ਕ੍ਰਮ ਦੇ ਵਿੱਚ ਡੋਬਣੀ ਆ। ਫਿਰ ਇਹਦੇ ਨਾਲ ਜਿਵੇਂ ਆ ਮੇਰੇ ਕੋਲ ਤਵੇ ਤੇ ਥੋੜ੍ਹਾ ਜਿਹਾ ਖਿੱਲਰ ਗਿਆ, ਇਸ ਤਰ੍ਹਾਂ ਖਿੱਲਰੂਗਾ ਨਹੀਂ, ਫਿਰ ਬ੍ਰੈਡ ਕ੍ਰਮ ਚੰਗੀ ਤਰ੍ਹਾਂ ਲੱਗ ਜੂਗਾ। ਉਸ ਤਰ੍ਹਾਂ ਇਹ ਥੋੜ੍ਹਾ ਜਿਹਾ ਖਿੱਲਰ ਜਾਂਦਾ ਹੈ। ਤੁਸੀਂ ਬਿਨਾਂ ਬ੍ਰੈਡ ਕ੍ਰਮ ਤੋਂ ਵੀ ਟਿੱਕੀ ਆ ਜਿਹੜੀ ਬਣਾ ਸਕਦੇ ਹੋ, ਇਦਾਂ ਹੀ ਸਿੰਪਲ ਵੀ ਬਣਾ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਿਆ, ਕ੍ਰਿਸਪੀ ਤੇ ਕੁਰਕਰੀਆਂ ਹੋ ਗਈਆਂ ਇਹ ਆਪਣੀਆਂ ਬਿਲਕੁਲ। ਤੇ ਇਹਨਾਂ ਨੂੰ ਜੇ ਉਤਾਰ ਲਵਾਂਗੇ ਤੇ ਦੂਜੀਆਂ ਟਿੱਕੀਆਂ ਇਸੇ ਤਰ੍ਹਾਂ ਉਹ ਵੀ ਆਪਾਂ ਬਣਾ ਲਵਾਂਗੇ।
ਜੇ ਤੁਸੀਂ ਇਹਨਾਂ ਨੂੰ ਹੋਰ ਵੀ ਕ੍ਰਿਸਪੀ ਤੇ ਕੁਰਕਰੀਆਂ ਬਣਾਉਣਾ ਹੈ ਤਾਂ ਸਾਈਡਾਂ ਤੇ ਇਹਨਾਂ ਨੂੰ ਲਗਾ ਦਿਓ। ਤੇ ਇੱਕ ਤਰੀਕਾ ਹੋਰ ਵੀ ਹੈਗਾ, ਇਹਨਾਂ ਨੂੰ ਏਅਰ ਟਾਈਟ ਕਿਸੇ ਵੀ ਪੋਲੀਥੀਨ ਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਰੱਖ ਦਿਓ, ਠੰਡੀਆਂ ਹੋ ਜਾਣਗੀਆਂ, ਫਿਰ ਤੁਸੀਂ ਫਰਾਈ ਕਰੋ, ਫਿਰ ਹੋਰ ਵੀ ਜ਼ਿਆਦਾ ਕ੍ਰਿਸਪੀ ਹੋ ਜਾਣਗੀਆਂ। ਬਾਜ਼ਾਰ 'ਚ ਜਿਹੜੇ ਟਿੱਕੀਆਂ ਆਪਾਂ ਨੂੰ ਦਿੰਦੇ ਆ, ਜ਼ਿਆਦਾਤਰ ਇਸੇ ਤਰ੍ਹਾਂ ਹੀ ਕਰਦੇ ਆ, ਉਹ ਏਅਰ ਟਾਈਟ ਕਰਕੇ ਫਰਿੱਜ 'ਚ ਰੱਖ ਦਿੰਦੇ ਆ। ਤੇ ਹੁਣ ਆਪਣੇ ਕੋਲ ਜਿਹੜੇ ਬਰਗਰ ਬਨ ਆ, ਮੇਰੇ ਕੋਲ ਇਦਾਂ ਦਾ ਪੈਕਟ ਆ, ਤੁਸੀਂ ਸਿੰਪਲ ਵੀ ਲੈ ਸਕਦੇ ਹੋ। ਇਹ ਪੈਕਟ ਆਪਾਂ ਖੋਲ ਲਵਾਂਗੇ ਤੇ ਦੋ ਦੋ ਨੇਗੇ। ਕਈ ਵਾਰ ਹੁੰਦਾ ਹੈ ਕਿ ਕੱਟਣਾ ਵੀ ਪੈਂਦਾ ਹੈ ਸਾਨੂੰ, ਇੱਕੋ ਹੀ ਬਣਿਆ ਹੁੰਦਾ ਹੈ, ਇਹ ਪਹਿਲਾਂ ਤੋਂ ਹੀ ਅਲੱਗ-ਅਲੱਗ ਨੇਗੇ। ਇਹਨਾਂ ਨੂੰ ਆਪਾਂ ਤਵੇ ਤੇ ਥੋੜਾ ਜਿਹਾ ਘੀ ਜਾਂ ਫਿਰ ਤੁਸੀਂ ਮੱਖਣ ਵੀ ਪਾ ਸਕਦੇ ਹੋ, ਲਗਾ ਕੇ ਥੋੜਾ ਥੋੜਾ ਸੇਕ ਆਪਾਂ ਲਵਾ ਲਵਾਂਗੇ ਤਾਂ ਕਿ ਬਾਜ਼ਾਰ ਵਰਗੇ ਲੱਗਣ ਤੇ ਖਾਣ 'ਚ ਵੀ ਟੇਸਟ ਬਾਜ਼ਾਰ ਵਰਗਾ ਹੋਵੇ। ਬਾਜ਼ਾਰ ਤੋਂ ਵੀ ਵਧੀਆ ਨੇ ਕਿਤੇ, ਕਿਉਂਕਿ ਬਹੁਤ ਜ਼ਿਆਦਾ ਹੈਲਦੀ ਤਰੀਕੇ ਦੇ ਨਾਲ ਬਣਾਏ ਨੇ, ਸਾਫ਼ ਸੁਥਰੇ ਹੱਥਾਂ ਦੇ ਨਾਲ ਬਣੇ ਹੋਏ ਨੇਗੇ। ਤੁਸੀਂ ਆਪਣੀਆਂ ਅੱਖਾਂ ਸਾਹਮਣੇ ਚੀਜ਼ ਬਣਾਈ ਆ, ਫਰੈਸ਼ ਚੀਜ਼ ਯੂਜ਼ ਕਰ ਰਹੇ ਹੋ। ਮੈਂ ਦੋ ਬਰਗਰ ਬਣਾਉਣੇ ਸੀਗੇ, ਦੋਨੋਂ ਬਰਗਰ ਦੋਨੋਂ ਦੋਨੋਂ ਸਾਈਡਾਂ ਤੋਂ ਜਿਹੜਾ ਘੀ ਲਗਾ ਕੇ ਸੇਕ ਲਏ ਆ। ਤੁਸੀਂ ਜਿੰਨੇ ਬਰਗਰ ਬਣਾਉਣੇ ਆ ਉਨੇ ਆ ਜਿਹੜੇ ਸੇਕ ਸਕਦੇ ਹੋ। ਇਹਨਾਂ ਨੂੰ ਵੀ ਆਪਾਂ ਦੋਨੋਂ ਸਾਈਡਾਂ ਤੋਂ ਸੇਕ ਲਵਾਂਗੇ ਥੋੜਾ ਥੋੜਾ। ਤੇ ਹੁਣ ਆਪਾਂ ਜਿਹੜੇ ਪਲੇਟ ਦੇ ਵਿੱਚ ਕੱਢ ਲਿਆ, ਇਹਦੇ ਵਿੱਚ ਮਿਓਨੀਜ਼ ਸੌਸ ਪਾ ਲਵਾਂਗੇ। ਤੁਹਾਡੇ ਕੋਲ ਨਹੀਂ ਹੈਗੀ, ਤੁਸੀਂ ਇਕੱਲੀ ਗ੍ਰੀਨ ਸੌਸ ਜਾਂ ਫਿਰ ਹਰੀ ਚਟਨੀ ਪੁਦੀਨੇ ਧਨੀਏ ਵਾਲੀ ਘਰ ਵਾਲੀ ਵੀ ਪਾ ਸਕਦੇ ਹੋ। ਆਪਣੇ ਕੋਲ ਹੈਗੀ ਸੀ, ਇਸ ਲਈ ਆਪਾਂ ਇਹਦੇ ਉੱਪਰ ਚੰਗੀ ਤਰ੍ਹਾਂ ਪਾ ਲਈ ਆ। ਤੁਸੀਂ ਇਹਦੀ ਜਗ੍ਹਾ ਮੱਖਣ ਵੀ ਲਗਾ ਸਕਦੇ ਹੋ ਪਿਘਲਾ ਕੇ। ਹੁਣ ਮੇਰੇ ਕੋਲ ਪਾਲਕ ਦੇ ਪੱਤੇ ਸੀ, ਇਹ ਆਪਾਂ ਪਾ ਲਏ ਆ। ਇਹਦੇ ਵਿੱਚ ਵੀ ਆਇਰਨ ਹੁੰਦੀ ਹੈ, ਬਹੁਤ ਜ਼ਿਆਦਾ ਹੈਲਦੀ ਹੁੰਦੇ ਨੇਗੇ। ਤੁਸੀਂ ਚਾਹੋ ਜਿਹੜਾ ਸਲਾਦ ਪੱਤਾ ਵੀ ਇਹਦੇ ਉੱਪਰ ਰੱਖ ਸਕਦੇ ਹੋ ਜਾਂ ਫਿਰ ਪੱਤਾ ਗੋਭੀ ਹੈਗੀ ਆ, ਉਹ ਵੀ ਇਹਦੇ ਉੱਪਰ ਰੱਖ ਸਕਦੇ ਹੋ। ਜੇ ਇਹ ਵੀ ਚੀਜ਼ਾਂ ਨਹੀਂ ਹੈਗੀਆਂ ਤਾਂ ਤੁਸੀਂ ਜਿਹੜਾ ਸਕਿਪ ਵੀ ਕਰ ਸਕਦੇ ਹੋ। ਇਹਦੇ ਬਰਗਰ ਦੇ ਵਿੱਚ ਪਤਾ ਵੀ ਨਹੀਂ ਲੱਗਣਾ ਹੈਗਾ ਤੇ ਬੱਚੇ ਆਰਾਮ ਨਾਲ ਖਾ ਲੈਣਗੇ, ਹੈਲਦੀ ਆਪਸ਼ਨ ਹੋ ਜਾਊਗਾ। ਹੁਣ ਇਹਦੇ ਉੱਪਰ ਆਪਾਂ ਗ੍ਰੀਨ ਜਿਹੜੀ ਮੇਰੇ ਕੋਲ ਚਿੱਲੀ ਸੌਸ ਸੀਗੀ ਉਹ ਪਾ ਲੂੰਗੀ। ਇਹ ਕੌੜੀ ਨਹੀਂ ਹੈਗੀ, ਇਸ ਲਈ ਮੈਂ ਜ਼ਿਆਦਾ ਪਾਈ ਆ, ਮਤਲਬ ਮਿਰਚ ਨਹੀਂ ਹੈਗੀ। ਜੇ ਜ਼ਿਆਦਾ ਮਿਰਚ ਵਾਲੀ ਆ ਤੁਸੀਂ ਘੱਟ ਪਾ ਲਓ। ਜੇ ਤੁਹਾਡੇ ਕੋਲ ਇਹ ਨਹੀਂ ਹੈਗੀ ਤਾਂ ਤੁਸੀਂ ਹਰੀ ਚਟਨੀ ਘਰ ਵਾਲੀ ਪਾ ਸਕਦੇ ਹੋ। ਹੁਣ ਇਹਦੇ ਉੱਪਰ ਜਿਹੜੀ ਆਪਾਂ ਟਿੱਕੀ ਬਣਾਈ ਸੀ ਉਹ ਰੱਖ ਦੇਵਾਂਗੇ। ਤੁਸੀਂ ਚਾਹੋ ਸ਼ਿਮਲਾ ਮਿਰਚ ਵੀ ਇਹਦੇ ਵਿੱਚ ਐਡ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ, ਜੋ ਵੀ ਚੀਜ਼ ਪਸੰਦ ਆ ਐਡ ਕਰ ਸਕਦੇ ਹੋ। ਆਪਾਂ ਖੀਰਾ, ਟਮਾਟਰ ਤੇ ਪਿਆਜ਼ ਦੇ ਨਾਲ ਹੀ ਆ ਜਿਹੜਾ ਬਰਗਰ ਬਣਾਇਆ। ਪਿਆਜ਼ ਆਪਾਂ ਇਸ ਤਰ੍ਹਾਂ ਗੋਲ ਗੋਲ ਵੱਡੇ ਵੱਡੇ ਪੀਸਿਸ ਕੱਟ ਲਏ। ਵੱਡਾ ਪਿਆਜ਼ ਹੋਣ ਕਰਕੇ ਇੱਕੋ ਹੀ ਰੱਖਣ ਦੀ ਜ਼ਰੂਰਤ ਆ, ਜੇ ਛੋਟੇ ਪੀਸ ਆ ਤੁਸੀਂ ਜਿਹੜਾ ਵੱਧ ਵੀ ਰੱਖ ਸਕਦੇ ਹੋ। ਸਲਾਦ ਦੀ ਮਾਤਰਾ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਆਪਾਂ ਖੀਰੇ ਆ ਜਿਹੜੇ ਜਿੰਨੇ ਕੁ ਇਹਦੇ ਉੱਪਰ ਆ ਜਾਣਗੇ ਉਨੇ ਕੁ ਰੱਖ ਦੇਵਾਂਗੇ ਤੇ ਉਸ ਤੋਂ ਬਾਅਦ ਟਮਾਟਰ ਆ ਜਿਹੜੇ ਉਹ ਰੱਖ ਦੇਵਾਂਗੇ। ਤੇ ਦੂਜੀ ਸਾਈਡ ਆ ਜਿਹੜੀ ਆਪਾਂ ਸੌਸ ਲਗਾ ਲਵਾਂਗੇ, ਚੰਗੀ ਤਰ੍ਹਾਂ ਵਧੀਆ ਤਰ੍ਹਾਂ ਸੌਸ ਲਗਾ ਲਵਾਂਗੇ ਕਿ ਜ਼ਿਆਦਾ ਜ਼ਿਆਦਾ ਟੇਸਟੀ ਲੱਗਦੀ ਹੈ ਇਹਦੇ ਉੱਪਰ ਲਗਾਈ ਹੋਈ।
ਦੋਨਾਂ ਬ੍ਰੈਡਾਂ ਦੇ ਉੱਪਰ ਚੰਗੀ ਤਰ੍ਹਾਂ ਆਪਾਂ ਇਹਨੂੰ ਚਮਚ ਦੀ ਹੈਲਪ ਦੇ ਨਾਲ ਜਿਹੜਾ ਸਪਰੈਡ ਕਰ ਦੇਵਾਂਗੇ, ਦੋਨਾਂ ਤੇ ਹੀ ਲਗਾ ਲਵਾਂਗੇ। ਵੈਸੇ ਤਾਂ ਲੂਣ ਮਿਰਚ ਟਿੱਕੀ ਦੇ ਵਿੱਚ ਪਾਇਆ ਹੋਇਆ ਹੈ ਤੇ ਆਪਾਂ ਸੌਸਸ ਵੀ ਲਾਈਆਂ ਨੇਗੀਆਂ, ਪਰ ਆਪਾਂ ਬਿਲਕੁਲ ਥੋੜ੍ਹਾ ਥੋੜ੍ਹਾ ਨੂਣ ਆ ਜਿਹੜਾ ਤੇ ਚਾਟ ਮਸਾਲਾ ਇਹਦੇ ਉੱਪਰ ਲਗਾ ਲਵਾਂਗੇ ਤਾਂ ਕਿ ਫਲੇਵਰ ਵਧੀਆ ਆਵੇ। ਤੁਹਾਡੇ ਕੋਲ ਚਿੱਲੀ ਫਲਿਕਸ ਹੈਗੇ ਆ, ਤੁਸੀਂ ਉਹ ਵੀ ਪਾ ਸਕਦੇ ਹੋ, ਔਰਗੈਨੋ ਹੈਗਾ ਏ, ਉਹ ਵੀ ਜਿਹੜਾ ਪਾ ਸਕਦੇ ਹੋ। ਜੇ ਨਹੀਂ ਹੈਗਾ ਤਾਂ ਸਿੰਪਲ ਚਾਟ ਮਸਾਲਾ ਤੇ ਨੂਣ ਆ ਜਿਹੜਾ ਐਡ ਕਰ ਲਓ। ਇਹ ਆਪਣੇ ਬਣ ਕੇ ਤਿਆਰ ਹੋ ਗਏ ਆ। ਸੌਸ ਆਪਾਂ ਲਗਾ ਲਈ ਆ, ਇਹਦੇ ਉੱਪਰ ਰੱਖ ਦਵਾਂਗੇ। ਟੇਸਟੀ ਬਰਗਰ ਆਪਣੇ ਬਿਲਕੁਲ ਥੋੜ੍ਹੇ ਟਾਈਮ ਦੇ ਵਿੱਚ ਬਣ ਕੇ ਤਿਆਰ ਹੋ ਗਏ ਆ। ਇਹ ਸਿਰਫ ਟੇਸਟੀ ਨਹੀਂ ਹੈਗੇ, ਹੈਲਦੀ ਬਹੁਤ ਜ਼ਿਆਦਾ ਨੇਗੇ, ਕਿਉਂਕਿ ਇੰਨਾ ਕੁਛ ਆਪਾਂ ਇਹਦੇ ਵਿੱਚ ਪਾਇਆ ਹੈ। ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗਦੀ ਹੈ ਤਾਂ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਆ ਜਿਹੜਾ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ, ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।